ਸ਼੍ਰੀ ਅਕਾਲ ਤਖਤ ਸਾਹਿਬ ਤੁਸੀਂ ਪੇਸ਼ ਹੋ ਕੇ ਤੁਸੀਂ ਮਤਲਬ ਉੱਥੇ,
ਦੇਖੋ, ਅਕਾਲ ਤਖਤ ਸਾਹਿਬ ਤੇ ਜਾਣ ਦਾ ਕਾਜ਼ ਸੀ, ਮੈਂ ਰਿਟਾਇਰ ਹੋ ਗਿਆ ਤੇ ਮੇਰੇ ਤੋਂ ਬਾਅਦ ਜਿਹੜੀ SIT ਬਣੀ, ਉਹਨਾਂ ਨੇ ਵਿਦਇਨ ਥ੍ਰੀ ਮੰਥਸ ਜੂਨ ਜੁਲਾਈ 'ਚ ਬਾਬੇ ਨੂੰ ਜਿਹੜੇ ਦੋ ਕੇਸ ਸੀ ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਈ, ਉਹਦੇ 'ਚ ਬਾਬੇ ਨੂੰ ਤੋਂ ਬਿਨਾਂ ਬਾਬੇ ਨੂੰ ਮਤਲਬ ਕੱਢ ਰਹੇ ਸੀ, ਕੱਢਤਾ ਸੀ
ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਈ ਕਿਹੜੇ ਕਿਹੜੇ ਕੇਸ ਸੀ?
ਪੋਸਟਰਸ ਐਂਡ ਅੰਗ ਖੰਡਾਉਣਾ। ਉਹਦੇ 'ਚ ਬਾਬੇ ਨੂੰ ਬੇਦੋਸ਼ਾ ਕਲੀਨ ਚਿੱਟ ਦੇ ਰਹੇ ਸੀ, ਨਵੀਂ SIT ਦੇਤੀ ਸੀ, ਉਹਦੇ ਚਲਾਨ ਪੇਸ਼ ਕਰਦੇ ਫਿਰਦੇ ਸੀ।
ਨਵੀਂ SIT.
ਤਾਂ ਮੈਂ ਪਹਿਲਾਂ ਥੱਲੇ ਜਿੱਥੇ ਤੱਕ ਕਰ ਸਕਦਾ ਕਰਿਆ, ਜਦ ਮੈਨੂੰ ਦਿਖਿਆ ਨਹੀਂ ਆ ਤਾਂ ਮੈਂ ਕਿਹਾ ਚਲੋ ਐਟਲੀਸਟ ਅਕਾਲ ਤਖਤ ਸਾਹਿਬ ਪੰਥ ਤੇ ਗ੍ਰੰਥ ਦੇ ਸਾਡੇ ਕਸਟੋਡੀਅਨ ਨੇ, ਉੱਥੇ ਜਾ ਕੇ ਦੱਸਿਆ ਜਾਵੇ ਘੱਟ ਤੋਂ ਘੱਟ। ਮੈਂ ਆਪਣਾ ਜੋ ਆਪਣੇ ਪੱਖੋਂ ਤਾਂ ਮੈਂ ਆਪਣੇ ਗੁਰੂ ਤੋਂ ਸੱਚਾ ਹੋਊਂਗਾ, ਮੈਂ ਤਾਂ ਜਿੰਨਾ ਹੀ ਜੋਗਾ ਸੀ ਰੌਲਾ ਪਾਇਆ, ਤਾਂ ਮੈਂ ਤਾਂ ਉਹ ਜਾ ਕੇ ਕਨਵੇ ਕਰਕੇ ਆਇਆ ਸੀ। ਤੇ ਉਹਦੇ 'ਚ ਸਾਰਾ ਕੁਝ ਉਸ ਟਾਈਮ ਉਹਨਾਂ ਨੂੰ ਨਹੀਂ ਪਤਾ, ਮੈਂ ਹਰ ਚੀਜ਼ ਉਹਨਾਂ ਕਹਿੰਦੇ ਸਾਰੀ ਸੁਣਨੀ, ਮੈਂ ਸਾਰੀ ਸੁਣ ਲਓ ਜੀ, ਜੋ ਸਹੀ ਹੈ ਉਹ ਮੈਂ ਦੱਸਤਾ।
ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਵੇਲੇ ਰਣਬੀਰ ਸਿੰਘ ਖੱਟੜਾ ਹੋਰਾਂ ਦੀ ਜਿਹੜੀ SIT ਹੈ, ਉਹਦੇ 'ਚ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇ ਦੋ ਭਰਾ ਤੁਸੀਂ ਉੱਥੇ ਫੜੇ, ਰੁਪਿੰਦਰ ਤੇ ਜਸਵਿੰਦਰ, ਕਿ ਇਹਨਾਂ ਦੀ ਫੋਨ 'ਤੇ ਗੱਲਬਾਤ ਹੋਈ, ਫਿਰ ਉਹਨਾਂ ਨੇ ਜਿਹੜੇ ਗੁਰੂ ਸਾਹਿਬ ਦੇ ਅੰਗ ਸੀਗੇ ਉਹ ਨੇਫਿਆਂ 'ਚ ਪਾ ਕੇ ਲੈ ਕੇ ਗਏ। ਉਹ ਉਦੋਂ ਤੁਸੀਂ ਕਿਹਾ ਸੀ ਵੀ ਉਹਨਾਂ ਦਾ ਨਾਮ ਜੁੜਦਾ, ਬਾਅਦ 'ਚ ਕਿਹਾ ਕਿ ਉਹ ਉਹ ਹੁਣ ਤੁਸੀਂ ਤੁਹਾਡੀ ਸਟੇਟਮੈਂਟ ਆਈ ਸੀ ਕਿ ਉਹ ਬੇਦੋਸ਼ੇ ਨੇ।
ਦੇਖੋ ਇਹ ਗੱਲ ਗੱਲ ਦੇਖੋ
ਸੋ ਕਿਤੇ ਨਾ ਕਿਤੇ ਉਹ ਕਹਿੰਦੇ ਵੀ ਜੇ ਤਾਂ ਉਹ ਬੇਦੋਸ਼ੇ ਨੇ ਤਾਂ ਉੱਥੇ ਇਸ ਤਰ੍ਹਾਂ ਕਿਉਂ ਕਿਹਾ ਗਿਆ ਅਕਾਲ ਤਖਤ ਸਾਹਿਬ ਤੇ?
ਦੇਖੋ ਮੇਰੀ ਸੁਣੋ,
ਜੇ ਉਹ ਮਤਲਬ ਉਹ ਉਹ ਵੀ ਬੇਅਦਬੀ ਦੇ ਭਾਗੀ ਨਹੀਂ, ਜੇ ਉਹ
ਨਹੀਂ ਮੈਂ ਅਕਾਲ ਤਖਤ ਤੇ ਵੀ ਬੇਦੋਸ਼ੀ ਕਹਿ ਕੇ ਆਇਆ, ਨਿਕਲੇ ਸਬਸੀਕੁਐਂਟਲੀ ਸਾਰੇ ਬੇਦੋਸ਼ੀ ਨਿਕਲੇ ਤੇ ਉਹ ਬੇਦੋਸ਼ੀ ਮੈਂ ਡਿਕਲੇਅਰ ਕੀਤੇ, ਪਰ ਜਦ ਮੌਕੇ ਦੀ ਮੌਕੇ ਕਲੂ ਆ ਰਹੇ ਸੀ ਤਾਂ ਫਿਰ ਜੇ ਮਤਲਬ ਮੈਂ ਹੁਣ ਸਾਹਮਣੇ ਉਹਨਾਂ ਦੋਵੇਂ ਭਰਾਵਾਂ ਦੀ ਗੱਲ ਹੋ ਰਹੀ ਆ, ਮੈਂ ਅੱਖਾਂ ਥੋੜ੍ਹੀ ਮੀਚ ਸਕਦਾ ਐਜ਼ ਐਨ ਆਈਓ, ਮੈਨੂੰ ਉਹਨੂੰ ਤਹਿਕੀਕਾਤ ਤਾਂ ਕਰਨੀ ਪੈਣੀ ਹੈ, ਉਹ ਮੈਂ ਕੀਤੀ ਹੈ। ਸਿਮਿਲਰਲੀ ਜਦ ਅੰਗੇ ਨਹੀਂ ਸਾਡੇ ਲੱਭਦੇ ਤਾਂ ਅਸੀਂ ਅੰਗ ਤਾਂ ਆਪਣੇ ਲੱਭਣੇ ਨੇ, ਕੇਸ ਪ੍ਰਾਪਰਟੀ ਤਾਂ ਲੱਭੀ ਹੈ, ਤਾਂ ਉਹ ਕੇਸ ਪ੍ਰਾਪਰਟੀ ਲੱਭੀ ਹੈ, ਲੋਕਲ ਪੁਲਿਸ ਦਾ ਕੰਮ ਸੀ, ਅਸੀਂ ਸਾਰੇ ਰਲ ਕੇ ਮੈਂ ਉਹਨਾਂ ਨੇ ਲੱਭੀ ਹੈ, ਅਸੀਂ ਤਾਂ ਇਹਨਾਂ ਨਾਲ ਪੁੱਛਗਿੱਛ ਕਰਨ ਵਾਲਿਆਂ 'ਚ ਸੀ, ਪੁੱਛਗਿੱਛ ਕਰਕੇ ਇਹਨਾਂ ਨੇ ਦੱਸਤਾ ਤਾਂ ਲੋਕਲ ਪੁਲਿਸ ਨੇ ਉਹਦੇ 'ਚ ਇਹਨੂੰ ਲੱਭਿਆ। ਪਹਿਲੇ ਦਿਨ ਜਦ ਇਹ ਭੱਜੇ ਨੇ ਉੱਥੋਂ, ਗੱਲ ਤਾਂ ਮੇਨ ਤਾਂ ਉੱਥੇ ਹੀ, ਮੇਰੇ ਤੋਂ ਤਾਂ ਇੱਕ ਦਿਨ ਪਹਿਲਾਂ ਭੱਜੇ ਨੇ, ਪਰ ਭੱਜੇ ਨੇ ਉੱਥੇ ਇਹ ਗੱਲ ਹੋਈ ਹੈ ਕਿ ਜੋ ਉੱਥੇ ਸਾਹਮਣੇ ਗੱਲ ਆਈ ਕਿ ਜੀ ਇਹਨਾਂ ਨੇ ਅੰਗ ਚੱਕੇ ਉੱਥੋਂ, ਪਾਲਕੀ ਉੱਥੇ ਛੱਡਤੀ ਤੇ ਅੰਗ ਜਿਹੜੀ ਪਾਲਕੀ 'ਚ ਲੈ ਕੇ ਆਏ ਨੇ, ਪਾਲਕੀ ਜੜਦੀ ਤੇ ਉਹਦੇ ਅੰਗ ਚੱਕੇ ਲਪੇਟ ਕੇ ਭੱਜ ਗਏ। ਉਹ ਚਾਹੇ ਨੇਫੇ 'ਚ ਲੈ ਗਏ ਜਾਂ ਡੱਬ 'ਚ ਲੈ, ਕੋਈ ਪੰਜਾਬੀ 'ਚ ਡੱਬ ਕਹਿ ਦਿੰਦਾ, ਆਪਾਂ ਇਧਰ ਮਲਵਈ ਨੇਫਾ ਕਹਿ ਦਿੰਦੇ ਹਾਂ, ਜਿਵੇਂ ਵੀ ਹੋਇਆ ਉੱਥੋਂ ਤਾਂ ਲੈ ਕੇ ਭੱਜ ਗਏ।
ਉਸ ਤੋਂ ਬਾਅਦ
ਤੇ ਉਸ ਤੋਂ ਬਾਅਦ ਸਬਸੀਕੁਐਂਟਲੀ ਇਹਨਾਂ ਨੇ ਅੰਗ ਪੇਸ਼ ਕਰਤੇ ਜਾਂ ਇਹਨਾਂ ਤੋਂ ਅੰਗ ਰਿਕਵਰ ਹੋ ਗਏ। ਉਹ ਦੇਖੋ ਗੱਲ ਇਹ ਹੈ ਕਿ ਮਾਹੌਲ ਇਹੋ ਜਿਹਾ ਸੀ ਤੇ ਲੋਕਲ ਪੁਲਿਸ, ਮੈਂ ਉਹਦੇ 'ਚ ਇਨਵੋਲਵਡ ਨਹੀਂ ਹਾਂ, ਲੋਕਲ ਪੁਲਿਸ ਨੇ ਲੋਕਲ ਐਸਐਸਪੀ ਨੇ ਉਹਨੂੰ ਕਿਵੇਂ ਹੈਂਡਲ ਕੀਤਾ ਕਿ ਉਹ ਉਹਨਾਂ ਜਿੱਥੇ ਗਏ ਇੱਕ ਸਟੋਰੀ ਹੈ, ਉਹਨਾਂ ਨੇ ਕਿਵੇਂ ਲਏ ਤੇ ਇਹਨਾਂ ਨੂੰ ਕਿਵੇਂ ਤਖਤ 'ਤੇ ਪਹੁੰਚਾਏ ਇੱਕ ਸਟੋਰੀ ਹੈ। ਪਰ ਅਲਟੀਮੇਟਲੀ ਗੱਲ ਬੋਇਲ ਡਾਊਨ ਕਰਦੀ ਹੈ ਕਿ ਜੇ ਅਸੀਂ ਉਹਨਾਂ ਗੱਲਾਂ 'ਚ ਜ਼ਿਆਦਾ ਪੈਂਦੇ ਤਾਂ ਸਾਡਾ ਢਿੱਡ ਆਪੇ ਨੰਗਾ ਹੁੰਦਾ।
ਤੇ ਅਸੀਂ ਕਿੰਨਾ ਕੁ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਸਾਹਿਬ ਦੇ ਅੰਗਾਂ ਦੀ, ਜਿਨ੍ਹਾਂ ਨੂੰ ਅਸੀਂ ਪਾਲਕੀਆਂ 'ਚ ਲਈ ਫਿਰਦੇ, ਤੇ ਮਗਰੋਂ ਅਸੀਂ ਕਿੱਥੇ? That is the issue.